ਏ ਮਾਂ ਦਾ ਦੁੱਧ ਪੀਤਾ ਭਗਵਾਨ ਤੋਂ ਮਾਨ ਨੇ ਤੇ ਜਾ ਇਥੇ ਦੇ ਐਸਐਸਪੀ ਨਾਨਕ ਨੇ ਦਾ ਅੱਜੇ ਇਮਾਨਦਾਰ ਰ ਖੜਕੇ ਦਿਖਾਉਣ 10 ਦਿਨ ਹੋ ਗਏ ਸਾਡੇ ਕਰਨਾਲ ਸਾਹਿਬ ਦੇ ਇਸ ਕਾਣ ਕਰੇ ਨੂੰ ਅੱਜ ਤੱਕ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ ਕਿਸੇ ਇਹਨਾਂ ਧਲੇ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ ਕਿਸੇ ਦਾ ਕਿਉਂ ਅਸੀਂ ਫੌਜੀ ਇਹਨਾਂ ਤੋਂ ਪੱਤਾ ਉਤਰਵਾਉਣ ਖਾਤਰ ਆ ਕਿ ਅਸੀਂ ਫੌਜੀ ਆਪਣੀਆਂ ਬਦਨਾਮੀਆਂ ਕਰਨ ਖਾਤਰ ਆ ਆ ਬੋਮੈਂਟ ਹੈ ਤੇ ਅਮਰਸਰ ਜਾ ਕੇ ਕੀ ਗਿਆ ਉਹਨੇ ਕਿ ਮੇਰੇ ਘਰ ਵਾਲੀ ਕਹਿੰਦੀ ਤੈਨੂੰ ਤਾਂ ਅਕਲ ਨਹੀਂ ਤੂੰ ਬੇਅਕਲ ਹੈ ਜਿਹਦੇ ਜਨਾਨੀ ਬੇ ਅਗਲਾ ਕਹਦੇ ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ ਦੇਸ਼ ਦਾ ਮੁੱਖ ਮੰਤਰੀ ਰਹਿਣ ਤੇ ਸਟੇਟ ਦਾ ਮਾ ਭਗਵਾਨ ਤੋਂ ਕੀ ਉਮੀਦ ਰੱਖਦੇ ਆ ਨਾ ਤਾਂ ਉਹ ਆਪਣੀ ਜਨਾਨੀ ਦਾ ਬਣਿਆ ਨਾ ਆਪਣੀ ਕੁੜੀ ਦਾ ਬਣਿਆ ਨਾ ਆਪਣੇ ਪੁੱਤ ਦਾ ਬਣਿਆ ਕੀ ਉਮੀਦ ਰੱਖਦੇ ਆ ਇਹਨੂੰ ਸਭ ਕੁ ਸਿਖਾਵਾਂਗੇ ਬੰਦੇ ਦਾ ਪੁੱਤ ਬਣਾਵਾਂਗੇ ਗੋਡਣੀਆਂ ਤੇ ਲੋਰ ਕੇ ਇਸੇ ਪੰਡਾਲ ਚ ਲੈ ਕੇ ਆਵਾਂਗੇ ਯਾਦ ਰੱਖੋ ਵੀ ਫੌਜੀ ਹੁੰਦੀ ਕੀ ਚੀਜ਼ ਆ ਔਰ ਫੌਜੀ ਦੀ ਅਰਥ ਹੁੰਦੀ ਕੀ ਚੀਜ਼ ਆ 14 ਸਿਕਲਾਈ ਦੇ ਇੱਕ ਜਵਾਨ ਨੂੰ ਨਾ ਬੀਕਾਨੇਰ ਰੇਲਵੇ ਦੇ ਕੁੱਟਿਆ ਸੀਗਾ ਅੱਜ ਜਾ ਕੇ ਬੀਕਾਨੇਰ ਦੇ ਸਹਿੰਦਰ 14 ਸਿਕਲਾਈ ਦਾ ਆਰਮੀ ਦਾ ਡਾਉ ਲੈ ਲਿਓ ਥਰ-ਥਰ ਕੰਬਣ ਲੱਗ ਜਾਂਦੇ ਨੇ ਜਿਹੜੇ ਗੁੰਡੇ ਪਾਲੇ ਹੋਏ ਨੇ ਇਨਕਾਊਂਟਰਾਂ ਦੇ ਨਾਂ ਤੇ ਜਦੋਂ ਨਾ ਇੱਕ ਅਸੀਂ ਕਿਸੇ ਨੂੰ ਬੇਈਮਾਨ ਬੰਦੇ ਨੂੰ ਉਹਦੇ ਬੇਈਮਾਨੀ ਦੇ ਉੱਤੇ ਉਹਨੂੰ ਇਨਾਮ ਦੇਵਾਂਗੇ ਉਹਨੂੰ ਤਰਕੀਆਂ ਦਖਾਂਗੇ ਤਾਂ ਸਾਡੀ ਆਈ ਕਰਤੂਤਾ ਹੋਣੀ ਹੈ ਇੱਕ ਫੇਕ ਇਨਕਾਊਂਟਰ ਕਰਿਆ ਬੰਦੇ ਨੂੰ ਜੇ ਉਹ ਮੁੰਡੇ ਨੂੰ ਫੜਿਆ ਉਹਨਾਂ ਨੂੰ 12 ਲੱਖ ਰੁਪਏ ਦਾ ਭੂਤ ਸਵਾਰ ਹੋ ਗਿਆ ਕਿ 12 ਲੱਖ ਮਿਲ ਗਿਆ ਉਧਰੋਂ ਸਾਨੂੰ 7-7 ਸਾਲਾਂ 'ਚ 5-5 ਸਾਲਾਂ ਦੇ ਵਿੱਚ ਅਸੀਂ ਬਣ ਕੇ ਇਨਸਪੈਕਟਰ ਹੁਣ ਤਾਂ ਡੀਐਸਪੀ ਆ ਮੋਢੇ ਤੇ ਨੇ ਹੁਣ ਤਾਂ ਜੇ ਇੱਕ ਦਿਨ ਹੋਰ ਮਾਰ ਦਾਂਗੇ ਤਾਂ ਕਹਿ ਦਾਂਗੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਕੋਈ ਤੁਹਾਡਾ ਖਸਮ ਇੰਨਾ ਸਾਲਾਂ ਦੇ ਵਿੱਚ ਪੰਜਾਬ ਦੀ ਇੱਕ ਪਿੰਡ ਦੇ ਵਿੱਚ ਜਟਨਾ ਲੱਗੀ ਹੋਵੇ ਉਹ 1 ਲੱਖ ਕਰੋੜ ਦਾ ਕਰਜ਼ਾ ਜੜਾਤਾ ਹੋਵੇ ਲੱਖ ਲਾਂਹ ਤਾਂ ਹੈ ਜੇ ਮੁੱਖ ਮੰਤਰੀ ਦੇ ਜਦੋਂ ਦੇਸ਼ ਦੇ ਵਿੱਚ ਅਨਾਜ ਨਹੀਂ ਸੀ ਉਦੋਂ ਤਾਂ ਮੇਰੇ ਦੇਸ਼ ਦਾ ਹਾਇ ਕਿਸਾਨ ਹਾਇ ਕਿਸਾਨ ਚਲੋ ਕਿਸਾਨ ਪੰਜਾਬ ਦੇ ਨੌਜਵਾਨੀ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਕ੍ਰਾਂਤੀ ਦੀ ਜ਼ਰੂਰਤ ਆ ਨਾ ਕਿ ਸਾਨੂੰ ਇਹੋ ਜਿਹੇ ਦੱਲਿਆਂ ਦੀ ਜ਼ਰੂਰਤ ਆ ਜਿਹੜੇ ਪਿੱਠੂ ਬਣ ਕੇ ਇਹੋ ਜਿਹਾ ਕੁਝ ਕਰਦੇ ਨੇ ਕੀ ਮੈਂ ਦੇਖਦੇ ਹਾਂ ਇਹ ਜਿਹੜਾ ਮਤਲਬ ਵਾਪਰਿਆ ਅਨਸਰਕਾਰ ਐਫ ਆਈ ਆਰ ਜ਼ਰੂਰ ਹੋਈ ਆ ਪਰ ਇੰਨੀ ਲੇਟ ਇਹਦਾ ਕਾਰਨ ਕੀ ਬਣਦਾ ਇਹਦਾ ਕਾਰਨ ਸਰ ਹੋਰ ਕੁਝ ਵੀ ਨਹੀਂ ਆ ਸਿਰ ਬੱਖਸਾ ਘੱਟਾ ਪਾਉਣਾ ਅੱਖਾਂ 'ਚ ਘੱਟਾ ਪਾਉਣਾ ਬੇਈਮਾਨ ਨੂੰ ਬਚਾਉਣਾ ਕਹਿੰਦੇ ਅੱਜ ਦਾ ਜਿਹੜਾ ਕਲਯੁਗ ਦਾ ਟਾਈਮ ਆ ਨਾ ਬੇਈਮਾਨੀ ਪੀਕ ਤੇ ਚੱਲ ਪਈ ਆ ਅੱਜ ਜਿਹੜੀ ਬੇਈਮਾਨੀ ਹੈ ਉਹ ਜਾਗ ਜਹਾਰ ਹੋ ਰਹੀ ਆ ਤੁਸੀਂ ਸਵਾਲ ਪੁੱਛਿਆ ਨਾ ਵੀ ਇਸ ਤੋਂ ਪਹਿਲਾਂ ਕਦੇ ਹੋਇਆ ਲਾਲ ਬਹਾਦਰ ਸ਼ਸਤਰੀ ਜੀ ਉਹਨਾਂ ਨੇ ਇੱਕ ਨਾਰਾ ਦਿੱਤਾ ਜੈ ਜਵਾਨ ਜੈ ਕਿਸਾਨ ਦਾ 23 13 ਤੇ 14 ਤਰੀਕ ਦੀ ਰਾਤ ਨੂੰ ਮੈਂ ਇੱਕ ਫੌਜ ਦਾ ਸਾਬਕਾ ਸੈਨਿਕਾਂ 14 ਸਖਲਾਈ ਮੇਰੀ ਰੈਜੀਮੈਂਟ ਆ ਮੈਂ ਕਦੇ ਸੁਣਿਆ ਨਹੀਂ ਸੀ ਵੀ ਐਦਾਂ ਹੋਵੇ ਨਹੀਂ ਤਾਂ 14 ਸਿਕਲਾਈ ਦੇ ਇੱਕ ਜਵਾਨ ਨੂੰ ਨਾ ਬੀਕਾਨੇਰ ਰੇਲਵੇ ਦੇ ਕੁੱਟਿਆ ਸੀਗਾ ਅੱਜ ਜਾ ਕੇ ਬੀਕਾਨੇਰ ਦੇ ਸਟੇਸ਼ਨ ਦੇ 14 ਸਿਕਲਾਈ ਦਾ ਆਰਮੀ ਦਾ ਨਾਮ ਲੈ ਲਿਓ ਥਰ ਥਰ ਕੰਬਣ ਲੱਗ ਜਾਂਦੇ ਨੇ ਇਹ ਗਲਤੀ ਕੀ ਹੋਈ ਇਹ ਗਲਤੀ ਇਹ ਹੋਈ ਕਿ ਕਰਨਲ ਬਾੜ ਸਾਹਿਬ ਇੱਕ ਨਿਹਾਇਤ ਹੀ شریف ਇਮਾਨਦਾਰ ਸੁਰਜੇ ਹੋਏ ਅਫਸਰ ਸੀ ਅਗਰ ਉਸੇ ਟਾਈਮ ਕਿਤੇ ਨਾ ਜਾ ਕੇ ਸਟੇਸ਼ਨ ਹੈੱਡਕੁਆਰਟਰ ਦੇ ਵਿੱਚ ਫੋਨ ਕਰ ਦਿੰਦੇ ਕਿ ਮੇਰੇ ਤੇ ਅਟੈਕ ਹੋ ਗਿਆ ਜੇ 12 ਦੇ 12 ਦੀਆਂ ਹੱਡੀਆਂ ਮਿਲ ਜਾਂਦੀਆਂ ਨਾ ਤਾਂ ਆਪਾਂ ਤਾਂ ਫੇਰ ਲੱਗਣਾ ਸੀ ਜੇ ਮਾਂ ਦਾ ਦੁੱਧ ਪੀਤਾ ਭਗਵੰਤ ਮਾਨ ਨੇ ਤੇ ਜਾ ਇੱਥੇ ਦੇ ਐਸਐਸਪੀ ਨਾਨਕ ਨੇ ਦਾ ਅੱਜੇ ਇਮਾਨਦਾਰ ਰ ਖੜਕੇ ਦਿਖਾਉਣ ਮੈਂ ਕਹਿਣਾ ਕਿ ਨਾ ਦਾ ਭਗਵੰਤ ਮਾਨ ਅਸਲ ਦਾ ਤੇ ਨਾ ਅਸਲੇ ਦਾ ਖੂਨ ਐਸਐਸਪੀ ਨਾਨਕ ਦੇ ਵਿੱਚ ਆ ਉਹਦਾ ਰੀਜ਼ਨ ਕੀ ਆ ਸੱਚਾ ਉਹ ਇਨਸਾਨ ਹੁੰਦਾ ਜਿਹਦੇ ਅੰਦਰ ਇਨਸਾਫ ਕਰਨ ਦੀ ਸ਼ਕਤੀ ਹੋਵੇ ਇਹ ਇਨਸਾਨ ਅਜ ਭੁੱਲ ਬੈਠੇ ਨੇ ਕਿ ਇਨਸਾਫ ਕੀ ਹੁੰਦਾ ਅੱਜ ਇਹਨਾਂ ਨੂੰ ਸਭ ਕੁਝ ਸਿਖਾਉਣ ਵਾਸਤੇ ਇੱਕ ਪਹਿਲਾ ਕਦਮ ਹੈ ਪਹਿਲਾ ਜਿੰਦਾਬਾਦ ਤੁਹਾਨੂੰ ਯਾਦ ਹੋਊਗਾ ਜਿੰਦਾਬਾਦ 1998 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪ੍ਰਤਾਪ ਸਿੰਘ ਜਿਹੜੋਂ ਇੱਕ ਅਫਸਰ ਦੀ ਮੈਡਮ ਨੂੰ ਇੱਕ ਬਦਮਾਸ਼ ਇੱਕ ਤਾਨਾ ਸੇ ਸਰਕਾਰ ਦਾ ਨਾ ਭੂਤ ਸਵਾਰ ਮੁੰਡੇ ਨੇ ਅਫਸਰ ਦੀ ਮੈਡਮ ਅਛੇੜਤੀ ਸੀ ਜਦੋਂ ਉਹ ਕੁੱਟਿਆ ਜਦੋਂ ਕੁੱਟਿਆ ਜਦ ਕੁੱਟਿਆ ਨਾ ਤੇ ਜਦੋਂ ਸ਼ਾਨੂ ਪੁੱਤ ਘਰੇ ਲਾਇਆ ਪ੍ਰਤਾਪ ਸਿੰਘ ਕੈਰ ਨੂੰ ਰੋਟੀ ਸੁਆਦ ਨਾ ਲੱਗੀ ਵੀ ਕੌਣ ਆ ਪਤਾ ਲੱਗਿਆ ਕਿ ਪੁਲਿਸ ਫੌਜ ਲੈ ਕੇ ਚੱਕ ਕੇ ਤੇਰੇ ਪੁੱਤ ਦੀ ਕਰਤੂਤ ਆ ਹੈ ਦੂਜੇ ਦਿਨ ਗੇਟ ਤੋਂ ਚੱਲ ਕੇ ਸਾਡੇ ਕਰਨਲ ਸੀਓ ਸਾਹਿਬ ਦੇ ਜਾ ਕੇ ਪੈਰਾਂ 'ਚ ਜਾ ਕੇ ਮਾਫੀ ਮੰਗੀ ਪੈਦਲ ਗਿਆ ਸੀ ਪੈਦਲ ਕਹਿੰਦਾ ਮਾਫ ਕਰ ਦਿਓ ਅੱਗੇ ਤੋਂ ਮੇਰਾ ਪੁੱਤ ਅਫਸਰ ਦੀ ਵਰਦੀ ਦਾ ਵਰਦੀ ਉਹਦੀ ਹਵਾ ਦੇ ਨੇੜੇ ਵੀ ਨਹੀਂ ਲੰਘੂਗਾ ਤਾਂ ਇਸ ਕਰਕੇ ਅਸੀਂ ਇਹਨਾਂ ਨੂੰ ਅੱਜ ਦੱਸ ਦੇਣਾ ਚਾਹੁੰਦੇ ਆ ਉਹ ਭਗਵਾਨਤ ਮਾਂ ਤੋਂ ਕੀ ਉਮੀਦ ਰੱਖਦੇ ਆ ਨਾ ਤਾਂ ਉਹ ਆਪਣੀ ਜਨਾਨੀ ਦਾ ਬਣਿਆ ਨਾ ਆਪਣੀ ਕੁੜੀ ਦਾ ਬਣਿਆ ਨਾ ਆਪਣੇ ਪੁੱਤ ਦਾ ਬਣਿਆ ਕੀ ਉਮੀਦ ਰੱਖਦੇ ਆ ਇਹਨੂੰ ਸਬਕ ਸਿਖਾਵਾਂਗੇ ਬੰਦੇ ਦਾ ਪੁੱਤ ਬਣਾਵਾ ਕੇ ਗੋਡਣੀਆਂ ਤੇ ਲੋਰ ਕੇ ਇਸੇ ਪੰਡਾਲ ਚ ਲੈ ਕੇ ਆਵਾਗੇ ਯਾਦ ਰੱਖੋ ਵੀ ਫੌਜੀ ਹੁੰਦੀ ਕੀ ਚੀਜ਼ ਆ ਔਰ ਫੌਜੀ ਦੀ ਅਰਥ ਹੁੰਦੀ ਕੀ ਚੀਜ਼ ਆ ਮਤਲਬ ਜਿਹੜਾ ਇਸ ਤਰੀਕੇ ਨਾਲ ਫੌਜ ਨੂੰ ਕੋਟਣ ਫੌਜ ਦੀ ਇੱਕ ਹਿਸਾਬ ਨਾਲ ਅਣਖ ਵਿਗਾਰੀ ਜਾਂਦੀ ਹੈ ਚੀਜ਼ ਨਾ ਸਰ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਵੀ ਬਿਲਡ ਦੀ ਨੌਕਰੀ ਕਰੀ ਆ ਮੈਂ ਪੁਲਿਸ ਦਾ ਬਹੁਤ ਸਤਿਕਾਰ ਕਰਦਾ ਜੀ ਲੇਕਿਨ ਜਿਹੜੇ ਗੁੰਡੇ ਪਾਲੇ ਹੋਏ ਨੇ ਇਨਕਾਊਂਟਰਾਂ ਦੇ ਨਾਂ ਤੇ ਜਦੋਂ ਨਾ ਇੱਕ ਅਸੀਂ ਕਿਸੇ ਨੂੰ ਬੇਈਮਾਰ ਬੰਦੇ ਨੂੰ ਉਹਦੇ ਬੇਈਮਾਨੀ ਦੇ ਉੱਤੇ ਉਹਨੂੰ ਇਨਾਮ ਦੇਵਾਂਗੇ ਉਹਨੂੰ ਤਰੱਕੀਆਂ ਦੇਵਾਂਗੇ ਤਾਂ ਸਾਡੇ ਆਈ ਕਰਤੂਤਾ ਹੋਣੀਆਂ ਨੇ ਇੱਕ ਫੇਕ ਇਨਕਾਊਂਟਰ ਕਰਿਆ ਬੰਦੇ ਨੂੰ ਜੇ ਉਹ ਮੁੰਡੇ ਨੂੰ ਫੜਿਆ ਉਹਨਾਂ ਨੂੰ 12 ਲੱਖ ਰੁਪਏ ਦਾ ਭੂਤ ਸਵਾਰ ਹੋ ਗਿਆ ਕਿ 12 ਲੱਖ ਮਿਲ ਗਿਆ ਉਧਰੋਂ ਸਾਨੂੰ 7-7 ਸਾਲਾਂ 'ਚ 5-5 ਸਾਲਾਂ ਦੇ ਵਿੱਚ ਅਸੀਂ ਬਣ ਕੇ ਇੰਸਪੈਕਟਰ ਹੁਣ ਤਾਂ ਡੀਐਸਪੀ ਆ ਮੋਢੇ ਤੇ ਨੇ ਹੁਣ ਤਾਂ ਜੇ ਇੱਕ ਦਿਨ ਹੋਰ ਮਾਰ ਦਾਂਗੇ ਤਾਂ ਕਹਿ ਦਾਂਗੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਉਹ ਤੁਹਾਡੇ ਮਾਂ ਲੱਬ ਗਾਲ ਨਹੀਂ ਕੱਢਣਾ ਚਾਹੁੰਦਾ ਕੋ ਤੁਹਾਡਾ ਖਸਮ ਓਏ ਉਹ ਪੁਲਿਸ ਦਾ ਕਮਾਂਡਰ ਹੈ ਜਿਹਦੇ ਹੇਠਾਂ ਹਜ਼ਾਰ ਬੰਦਾ ਵਰਕਰਦਾ ਅਗਰ ਇੱਕ ਚੁਟਕੀ ਮਾਰ ਦਿੰਦੇ ਨਾ ਤਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਲੁਕਣ ਨੂੰ ਜਗ੍ਹਾ ਨਹੀਂ ਮਿਲਣੀ ਸੀ ਅੱਜ ਮੈਂ ਇਹੀ ਗੱਲ ਕਹਿ ਰਿਹਾ ਜੇ ਭਗਵੰਤ ਮਾਨ ਦੇ ਵਿੱਚ ਅਣਖ ਹੈ ਗਹਿਰਤ ਹੈ ਜਾ ਐਸਐਸਪੀ ਨਾਨਕ ਦੇ ਵਿੱਚ ਗੈਰਤ ਆ ਨਾ ਤਾਂ ਇਨਸਾਫ ਦੁਬਾਏ ਇਹ ਪੋਸਟਿੰਗਾਂ ਕਰਕੇ ਨਾ ਸਾਡੇ ਅੱਖਾਂ 'ਚ ਘੱਟਾ ਨਾ ਪਾਏ ਅਸੀਂ ਉਹ ਫੌਜੀ ਨਹੀਂ ਵੀ ਜਿਨ੍ਹਾਂ ਨੂੰ ਅੱਖਾਂ ਬੰਦ ਕਰਕੇ ਨਾ ਦੁਨੀਆ ਕਹਿੰਦੇ ਸੀ ਐਵੇਂ ਦੇ ਫੌਜੀ ਨੇ ਅੱਜ ਕੱਲ੍ਹ ਉਹ ਫੌਜੀ ਨਹੀਂ ਅੱਜ ਕੱਲ੍ਹ ਫੌਜੀ ਇਹਨਾਂ ਦੇ ਬਾਪ ਐ ਜਿਹੜੇ ਕਿਸੇ ਨੂੰ ਸਲਾਹ ਸਕਦੇ ਨੇ ਉਹ ਲੱਤਾਂ ਮਾਰ ਕੇ ਉਹਦੀ ਨੀਂਦ ਹਰਾਗ ਵੀ ਕਰ ਸਕਦੇ ਨੇ ਇਸ ਕਰਕੇ ਇਹ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਨਾ ਉਹ ਇੱਕ ਮੈਂ ਕਹਿੰਦਾ ਹੁੰਦਾ ਕਈ ਵਾਰ ਵੇ ਜਿਹੜਾ ਕਿਸੇ ਦੇ ਘਰ ਦੇ ਬਸਦੇ ਨੂੰ ਕਿਤੇ ਜਨਾਨੀ ਨੂੰ ਮੰਗੋਰੀ ਲਾਲ ਦੇ ਸੱਪਰੇ ਦਿਖਾ ਕੇ ਨਾ ਉਹਦਾ ਘਰ ਉਜਾੜਨ ਦੀ ਕੋਸ਼ਿਸ਼ ਕਰਦਾ ਬਸਦਾ ਉਹਦਾ ਵੀ ਨਹੀਂ ਹੁੰਦਾ ਇਹ ਭਗਵਾਨ ਤੁਮਾਰ ਭੁੱਲ ਜਵੇ ਇਹ 1.5 ਸਾਲ ਦੀ ਕੁਰਸੀ ਹੈ ਇਹਦੀ 1 ਸਾਲ ਬਾਅਦ ਇਹਦੇ ਜਿਹੜੇ ਅਫਸਰ ਨੇ ਨਾ ਉਹਨਾਂ ਥੱਪੜ ਮਾਰ ਲੱਗ ਜਾਣਾ ਤੇ ਫਿਰ ਇਹਨੂੰ ਇਹੀ ਆ ਕੇ ਨਾ ਜਨਤਾ ਦਾ ਸਾਥ ਲੈਣਾ ਪੈਣਾ ਜੇ ਉਹਨੇ ਮਾਂ ਦਾ ਦੁੱਧ ਪੀਤਾ ਜੋ ਅਸਲ ਸੱਚੇ ਮਾਸਟਰ ਦਾ ਪੁੱਤ ਹੈ ਤਾਜਾ ਫੌਜੀ ਦੇ ਨਾਲ ਖੜ ਕੇ ਦਿਖਾਵੇ ਨਹੀਂ ਤਾਂ ਲੋਕ ਉਹਨੂੰ ਨਆਂ ਨਾ ਮਾਫੀ ਕਿਹੜਾ ਭਗਵੰਤ ਮਾਨ ਮੈਂ ਇਹ ਲੀਡਰਾਂ ਦਾ ਹੁੰਦਾ ਕੀ ਆ ਉਹ ਇਹਦਾ ਜਿਹਦਾ ਮਰਜ਼ੀ ਪੈਰਾਂ 'ਚ ਪਾਇ ਜਾਣ ਸਾਨੂੰ ਕਿਸੇ ਦੀ ਮਾਫੀ ਦਾ ਮਤਲਬ ਨਹੀਂ ਹੈ ਸਾਨੂੰ ਇਨਸਾਨ ਆਵਦਾ ਮਤਲਬ ਹੈ ਸਾਡੀ ਵਰਦੀ ਦਾ ਮਤਲਬ ਹੈ ਇਹ ਵਰਦੀ ਇਕੱਲੇ ਕਰਨਲ ਸਾਹਿਬ ਦੀ ਨਹੀਂ ਹੈ ਸਾਡੇ ਸਿਪਾਹੀ ਦੀ ਨਹੀਂ ਹੈ ਇਹ ਸਾਡੇ ਦੇਸ਼ ਦੀ ਅਣਖ ਨੂੰ ਹੱਥ ਪਾਇਆ ਇਹਨੂੰ ਬੰਦੇ ਦਾ ਪੁੱਤ ਨਾ ਬਣਾਇਆ ਤੇ ਵੀ ਯਾਦ ਰੱਖਣਗੇ ਮੇਰੇ ਗੱਲ ਇੱਕ ਜੈ ਜਵਾਨ ਜੈਕਸਾਨ ਦੀ ਤੁਸੀਂ ਗੱਲ ਕੀਤੀ ਜੈ ਜਵਾਨ ਜੈਕਸਾਨ ਹੋਇਆ ਪੰਜਾਬ ਦੇ ਵਿੱਚ ਹਾਂ ਹੋਇਆ ਉਹ ਕਹਿੰਦੇ ਨੇ ਨਾ ਪੰਜਾਬੀ ਜਜ਼ਬਾਤੀ ਹੁੰਦੇ ਨੇ ਜਦੋਂ ਕਿ ਦੁੱਖ ਸਣਾਉਂਦਾ ਉਹਦੇ ਨਾਲ ਖੜ ਜਾਂਦੇ ਨੇ ਪਰ ਇਹ ਜਿਹੜੇ ਲੋਕ ਨੇ ਚਤਰ ਚਲਾ ਕੇ ਇਹ ਜਜ਼ਵਾਤੀਆਂ ਨੂੰ ਲੁੱਟਦੇ ਨੇ ਇਹ ਲੁੱਟ ਕੇ ਲੈ ਗਏ ਆ ਜਬਾਨ ਦਾ ਕੀ ਹਾਲ ਕਰਿਆ ਤੁਸੀਂ ਦੇਖ ਲਿਆ 13 ਦੇ 14 ਦੀ ਰਾਤ ਨੂੰ ਉਹ ਵੀ ਮੈਂ ਤਾਂ ਸ਼ੁਕਰ ਕਰਦਾ ਕਿ ਜੇ ਕਿਤੇ ਉਹ ਸਿਪਾਹੀ ਹੁੰਦਾ ਉਹ ਦਬ ਜਾਣਾ ਸੀ ਮਸਲਾ ਇਹ ਤਾਂ ਨਨੇ ਖਾਸਮ ਕਰਨ ਨਾਲ ਨੂੰ ਹੱਥ ਪਾ ਲਿਆ ਤੇ ਉਹਨੂੰ ਦੱਸਾਂਗੇ ਵੀ ਕਰਨਲ ਹੁੰਦਾ ਕੀ ਚੀਜ਼ ਆ ਫੌਜ ਦਾ ਦੂਜੀ ਗੱਲ ਕਿਸਾਨਾਂ ਦੀ ਜਦੋਂ ਤਾਂ ਦੇਖਦੇ ਵਿੱਚ ਜਦੋਂ ਦੇਸ਼ ਦੇ ਵਿੱਚ ਅਨਾਜ ਨਹੀਂ ਸੀ ਉਦੋਂ ਤਾਂ ਮੇਰੇ ਦੇਸ਼ ਦਾ ਹਾਇ ਕਿਸਾਨ ਹਾਇ ਕਿਸਾਨ ਚਲੋ ਕਿਸਾਨ ਅੱਜ ਇੱਕ ਹੋਰ ਦੱਸਾਂ ਮੈਂ ਤੁਹਾਨੂੰ ਆ ਦੇਸ਼ ਦੇ ਜਿੰਨੇ ਵੱਡੇ ਲੀਡਰ ਨੇ ਉਹ ਆਪਣੀ ਰੋਟੀ ਚਲਾ ਗਏ ਸਾਡੇ ਪੰਜਾਬ ਦੀ ਜ਼ਮੀਨ ਨੂੰ ਗੰਦਲਾ ਕਰ ਗਏ ਜ਼ਹਿਰ ਅੱਜ ਹਰ ਤੀਜੇ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਹੈ ਕੌਣ ਬਚਾਊ ਉਹਨੂੰ ਕੌਣ ਲਿਆਉ ਉਹਦੀ ਕ੍ਰਾਂਤੀ ਪੰਜਾਬ ਦੇ ਨੌਜਵਾਨੀ ਪੰਜਾਬ ਦੀ ਜ਼ੁਬਾਨੀ ਨੂੰ ਬਚਾਉਣ ਦੀ ਕ੍ਰਾਂਤੀ ਦੀ ਜ਼ਰੂਰਤ ਹੈ ਨਾ ਕਿ ਸਾਨੂੰ ਇਹੋ ਜਿਹੇ ਦੱਲਿਆਂ ਦੀ ਜਰੂਰਤ ਆ ਜਿਹੜੇ ਪਿੱਠੂ ਬਣ ਕੇ ਇਹੋ ਜਿਹਾ ਕੁਝ ਕਰਦੇ ਨੇ ਦੂਜੀ ਗੱਲ ਜਿਹੜੀ ਤੁਸੀਂ ਪੁੱਛਿਆ ਜਾਇ ਜਵਾਨ ਜੋਇ ਕਸਾਂ ਦੀ ਉਹ ਜਿਹੜੇ ਲੋਕ ਬਿਕੇ ਹੋਣ ਜਿਹੜੇ ਕਿਦੇ ਪੈਰਾਂ 'ਚ ਗਿਰੇ ਹੋਣ ਉਤੋਂ ਕੀ ਉਮੀਦ ਰੱਖਦੇ ਆ ਜਿਹੜਾ ਖੁਦ ਦੇ ਅੱਜ ਭਗਵੰਤ ਮਾਨ ਦੇ ਪੱਲੇ ਕੁਝ ਨਹੀਂ ਐ ਉਹ ਕੇਜਰੀ ਵਾਲਾ ਦਾ ਬਾਪ ਇੱਥੇ ਆ ਕੇ ਬੈਠਾ ਦੱਸ ਦਿੰਦਾ ਸੁਸ਼ੋਧਿਆ ਪ੍ਰਧਾਨ ਲਾਤਾ ਸਤਿੰਦਰ ਜੈਨ ਇੱਥੇ ਦਾ ਸਹਿ ਪਰਿਵਾਰੀ ਲਾਤਾ ਤੁਸੀਂ ਉਮੀਦ ਕਰਦੇ ਹੋ ਕਿ ਭਗਵੰਤ ਮਾਨ ਦੇ ਪੱਲੇ ਕੁਝ ਆਏਗਾ ਜਹਾਜ਼ ਪੰਜਾਬ ਦਾ ਹੋਵੇ ਕਿਹ ਜਿਹੜੀ ਵਾਲਦਾ ਪੁੱਫੜ ਢੇੜੇ ਲਾਉਂਦਾ ਫਿਰਦਾ ਹੋਵੇ ਉਹ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੀ ਇੱਕ ਪਿੰਡ ਦੇ ਵਿੱਚ ਟਣਾ ਲੱਗੀ ਹੋਵੇ ਉਹ 1 ਲੱਖ ਕਰੋੜ ਦਾ ਕਰਜ਼ਾ ਝੜਾਦਾ ਹੋਵੇ ਲੱਖ ਲਾੜ ਤਾਂ ਹੈ ਜੇ ਮੁੱਖ ਮੰਤਰੀ ਦੇ ਜਿਹਦੇ ਪੱਲੇ ੱੱਲੇ ਕੁਛ ਨਾ ਹੋਵੇ ਉਹ ਅੱਜ ਕੈਪਟਨ ਨੂੰ ਲੋਕ ਯਾਦ ਕਰਦੇ ਨੇ ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਲੋਕ ਯਾਦ ਕਰਦੇ ਨੇ ਜਿਨ੍ਹਾਂ ਨੇ ਦੇਸ਼ ਵਾਸਤੇ ਕੁਛ ਕੀਤਾ ਸਟੇਟ ਵਾਸਤੇ ਕੁਛ ਕੀਤਾ ਪਰ ਅੱਜ ਸ਼ਰਮ ਆਉਂਦੀ ਆ ਸਾਨੂੰ ਇਹ ਜਿਹੇ ਲੀਡਰਾਂ ਬਾਰੇ ਕੈਪਟਨ ਸਾਹਿਬ ਨੇ ਗੱਲ ਕਹੀ ਸੀ ਨਾ ਕਿ ਮੈਂ 4 ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦੂੰ ਉਹ ਜਿਹੜੇ 14 15 ਦੇ ਵਿੱਚ ਲੋਕ ਨਸ਼ਾ ਕਰਕੇ ਕੰਧਾਂ 'ਚ ਵੱਜਦੇ ਫਿਰਦੇ ਸੀਗੇ ਉਪ ਕੈਪਟਨ ਸਾਹਿਬ ਦੇ ਟਾਂ ਲੋਗੇ ਸੀਗੇ ਜਦੋਂ ਦੀ ਆ ਭਗਵੰਤ ਜੀ ਦੀ ਸਰਕਾਰ ਆਈ ਆ ਚੰਨੀ ਸਾਹਿਬ ਨੇ ਕਿਹਾ ਸੀ ਨਾ ਵੀ ਸਟੇਜ ਤੇ ਸਟੇਟ ਚਲਾਉਣ 'ਚ ਫਰਕ ਹੁੰਦਾ ਹੁਣ ਤੁਸੀਂ ਇੱਕ ਚੀਜ਼ ਦੱਸੋ ਭਗਵੰਤ ਮਾਨ ਦੀ ਕੀ ਇੱਜ਼ਤ ਆ ਆ ਬੋਮੈਂਟ ਦੇ ਤੇ ਅਮਰਸਰ ਜਾ ਕੇ ਕੀ ਗਿਆ ਉਹਨੇ ਕਿ ਮੇਰੇ ਘਰ ਵਾਲੀ ਕਹਿੰਦੀ ਆ ਤੈਨੂੰ ਤਾਂ ਅਕਲ ਨਹੀਂ ਤੂੰ ਬੇਅਕਲ ਐ ਜਿਹਦੀ ਜਨਾਨੀ ਬੇਅਕਲ ਆ ਕਹਦੇ ਉਹਨੂੰ ਤਾਂ ਸ਼ਰਮ ਆਉਣੀ ਚਾਹੀਦਾ ਦੇਸ਼ ਦਾ ਮੁੱਖ ਮੰਤਰੀ ਰਹਿਣ ਦੇ ਸਟੇਟ ਦਾ ਉਹਦਾ ਉਹਦਾ ਛੱਡ ਦੇਣਾ ਚਾਹੀਦਾ ਇਹ ਇਸ ਸਟੇਜ ਇਸ ਸਟੇਜ ਨਹੀਂ ਚਲਾ ਸਕਦਾ ਇਸ ਸਟੇਟ ਦੇ ਬਸ ਦੀ ਗੱਲ ਨਹੀਂ ਹੈ ਇਹ ਸਟੇਜਾਂ ਤੇ ਹਸਾਈ ਸਕਦਾ ਉਹ ਸਟੇਜ ਦਾ ਕੀ ਮਤਲਬ ਹੁੰਦਾ ਹਸਾਉਣਾ ਲੇਕਿਨ ਸਟੇਟ ਦਾ ਮਤਲਬ ਹੁੰਦਾ ਇਸ ਆਪਣੇ ਜਨਤਾ ਦੀ ਜ਼ਿੰਮੇਵਾਰੀਆਂ ਨੂੰ ਸਮਝ ਕੇ ਉਹਨਾਂ ਨੂੰ ਬਚਾਉਣਾ ਇੱਕ ਵੀ ਚੀਜ਼ ਨਹੀਂ ਵੇਚ ਰਿਹਾ ਅੱਜ ਨਸ਼ਾ ਸ਼ਰਿਆਂ ਬਿਕ ਰਿਹਾ ਅੱਜ ਸਾਡੀ ਪਤਨੜ ਰਹੀ ਹੈ ਫੌਜੀਆ ਦੀ ਅੱਜ ਸਾਡੇ ਕਿਸਾਨ ਸੜਕਾਂ ਦੇ ਰੋਲੇ ਫਿਰਦੇ ਨੇ ਇਹਨੂੰ ਕੋਈ ਹੱਕ ਨਹੀਂ ਹੈ ਕਿ ਇਹ ਇਸ ਦੇ ਸਟੇਟ ਦਾ ਮੁੱਖ ਮੰਤਰੀ ਬਣਿਆ ਰਹੇ ਔਰ ਜੇ ਮੈਂ ਫੇਰ ਕਹਨਾ ਜੇ ਇਹਦੇ ਰਗਾਂ ਦੇ ਵਿੱਚ ਅਸਲ ਬਾਪ ਦਾ ਖੂਨ ਹੈ ਦਾ ਇੱਕ ਬਿਆਨ ਦੇ ਕੇ ਕਿ ਅਜ ਤੱਕ 10 ਦਿਨ ਹੋ ਗਏ ਸਾਡੇ ਕਰਨਲ ਸਾਹਿਬ ਦੇ ਇਸ ਕਾਰਨ ਕਰੇ ਨੂੰ ਅੱਜ ਤੱਕ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ ਕੋਈ ਇਹਨਾਂ ਦੱਲੇ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ ਕਿਸੇ ਦਾ ਕਿਉਂ ਅਸੀਂ ਫੌਜੀ ਇਹਨਾਂ ਤੋਂ ਪਤਾ ਉਤਰਵਾਉਣ ਖਾਤਰ ਆ ਕਿ ਅਸੀਂ ਫੌਜੀ ਆਪਣੀਆਂ ਬਦਨਾਮੀਆਂ ਕਰਾਉਣ ਖਾਤਰ ਆ ਕਿ ਅਸੀਂ ਫੌਜੀ ਇਹਨਾਂ ਦੇ ਇਦਾਂ ਮਰਨ ਖੜਤਾ ਐ ਕਾ ਹੋਰ ਹੋ ਗਿਆ ਕਦੇ ਫੌਜ ਦੇ ਕਰਨਲ ਦੇ ਘਰ ਜਾ ਕੇ ਦੇਖਿਓ ਤੁਸੀਂ ਬਾਹਰ ਬੈਠੇ ਗੱਲ ਕਰਦੇ ਹੋਗੇ ਕਦੇ ਫੌਜੀ ਦੇ ਜਵਾਕਾਂ ਦੇ ਅੰਦਰੋਂ ਆਵਾਜ਼ ਨਹੀਂ ਸੁਣੇਗੇ ਉਹ ਇਹਨੇ ਡਿਸਪਲਿਨ ਪਸੰਦ ਤੇ ਸ਼ਾਂਤੀ ਪ੍ਰੂਫ ਬੰਦੇ ਹੁੰਦੇ ਨੇ ਇਹ ਕਿਹੜੀਆਂ ਗੱਲਾਂ ਕਰਦਾ ਉਹ ਕਹਿੰਦੇ ਨੇ ਜਦੋਂ ਤੱਕ ਮੇਰੀ ਰਾਫਲ ਦੇ ਵਿੱਚ ਗੋਲੀ ਮੇਰੇ ਸਰੀਰ ਚ ਸਾਹ ਮੈਂ ਦੇਸ਼ ਨੂੰ ਆਂ ਚਾਉਣ ਨਹੀਂ ਦਿੰਦਾ ਅਸੀਂ ਵੀ ਇਹ ਤੁਹਾਡੇ ਚੈਨਲ ਤੇ ਵਾਦਾ ਕਰਦੇ ਆ ਜਦ ਤੱਕ ਸਾਡੀ ਬਰਦ ਨੂੰ ਇਨਸਾਫ ਨਹੀਂ ਮਿਲਦਾ ਤੇ ਅਸੀਂ ਵੀ ਆਪਣੀ ਜ਼ਿੰਦਗੀ ਦਾ ਇੱਕ ਇੱਕ ਸਾਹ ਤੇ ਸਾਡੀ ਬਾਡੀ ਦਾ ਇੱਕ ਇੱਕ ਖੂਨ ਦਾ ਕਤਰਾ ਬਹਾ ਦਾਂਗੇ ਪਰ ਇਨਸਾਫ ਲੈ ਕੇ ਆਟਾਂਗੇ ਹੋ ਸਕਿਆ भगवंत मान दुर्सी नलाके इंसाफ ले भूल जाए भी ये फौजी उन्द ने तो चुप हो जाए आर्मी